ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਵਾਲੀ ਜਿਹੜੀ ਆਪਾਂ ਨੇ ਕੱਟ ਪੀਸਾਂ ਦੀ ਵੀਡੀਓ ਪਾਈ ਸੀਗੀ, ਜਿਹੜੇ ਆਪਣੇ ਮਸ਼ਲੀਨ ਦੇ ਸੀ, ਕਰੇਪ ਦੇ ਸੀ, ਚਨੂਨ ਦੇ ਸੀਗੇ, ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਰਿਹਾ ਭੈਣਾਂ ਦਾ। ਸੁਬਾਹ ਦਾ ਬਹੁਤ ਬਹੁਤ ਇੱਕ ਇੱਕ ਸੂਟ ਦੇ 20-20 ਮੈਸੇਜ ਆਏ ਨੇ ਜੀ। ਇੰਨਾ ਕੁ ਵਧੀਆ, ਕਿਉਂਕਿ ਸਟੱਫ ਹੀ ਇੰਨਾ ਜ਼ਿਆਦਾ ਸੋਹਣਾ ਹੈਗਾ ਇਹ। ਜਿਹੜਾ ਆਪਾਂ ਨੂੰ 1600-1700 ਦਾ ਸੂਟ ਮਿਲਦਾ, ਉਹ ਤੁਹਾਨੂੰ 750 ਦਾ ਸੂਟ ਪੈ ਜਾਂਦਾ ਜੀ। ਬਾਕੀ ਜੇ 4.5 ਦਾ, 4 ਦਾ ਬਣਾ ਲੈਂਦੇ ਹੋ, ਦੇਖੋ ਤਾਂ ਉਸ ਤੋਂ ਵੀ ਘੱਟ ਪੈ ਜਾਂਦਾ ਹੈਗਾ। ਤੇ ਆਪਾਂ ਜਿਹੜੇ ਦੁਬਾਰਾ ਕੁਛ ਕੁ ਹੋਰ ਸੈਟਿੰਗ ਕੀਤੀ ਹੈਗੀ, ਉਹਨਾਂ ਦੀ ਵੀ ਪਾ ਦਿੰਦੇ ਹਾਂ। ਜਿਹੜੇ ਇੱਕ ਦੋ ਉਹਨਾਂ 'ਚੋਂ ਰਹਿੰਦੇ ਸੀ, ਉਹਨਾਂ ਦੀ ਵੀ ਮੈਂ ਨਾਲ ਦੀ ਨਾਲ ਪਾ ਦਿੰਦੀ ਹੈਗੀ। ਫਿਰ ਬਾਰ-ਬਾਰ ਮੈਸੇਜ ਆ ਰਹੇ ਨੇਗੇ। ਇਹ ਤਾਂ ਦੇਖੋ ਚਨੂਨ ਦਾ ਪਹਿਲਾਂ ਵੀ ਪਾਇਆ ਸੀ ਆਪਾਂ 380 ਦਾ, ਇਹ ਹੈਗਾ 380 ਦਾ। ਤੇ ਉਸ ਤੋਂ ਬਾਅਦ ਇੱਕ ਇਹ 3.5 ਮੀਟਰ ਦਾ ਹੈਗਾ ਜੀ, ਬਹੁਤ ਸੋਹਣਾ ਮਹਿੰਦੀ ਜਿਹਾ ਸ਼ੇਡ ਹੈ, ਸੁੱਕੀ ਮਹਿੰਦੀ ਜਿਹਾ ਸ਼ੇਡ ਹੈਗਾ। ਤੇ ਇੱਕ 4 ਮੀਟਰ ਦਾ ਹੈਗਾ ਇਹ। ਕਟਿੰਗ ਕਰਕੇ ਕਿਸੇ ਨੂੰ ਨਹੀਂ ਦਿੱਤੀ ਜਾਊਗੀ, ਪੂਰਾ ਸੂਟ ਜਿੱਦਾਂ ਵੀ ਹੈਗਾ ਉੱਦਾਂ ਲੈਣਾ ਪਊਗਾ। ਜਿਵੇਂ ਇੱਕ ਪੀਸ ਲੈ ਸਕਦੇ ਹੋ, ਸਾਨੂੰ ਇਹ ਨਹੀਂ ਵੀ ਦੋਨੋਂ ਹੀ ਪੀਸ ਲਓ, ਤੁਸੀਂ ਇੱਕ ਪੀਸ ਲਓਗੇ, ਕਟਿੰਗ ਕਰਕੇ ਨਹੀਂ ਮਿਲੂਗਾ ਕੋਈ ਵੀ। ਤੇ ਉਸ ਤੋਂ ਬਾਅਦ ਇਹ ਆ ਗਿਆ ਪਰਪਲ ਸ਼ੇਡ, ਬੜਾ ਪਿਆਰਾ ਜਿਹਾ 2 ਮੀਟਰ ਦਾ ਪੀਸ ਹੈ। ਤੇ ਉਸ ਤੋਂ ਬਾਅਦ ਆ ਗਿਆ ਜੀ 3 ਮੀਟਰ ਦਾ ਪੀਸ। ਇਹਦੇ ਨਾਲ ਲਵੈਂਡਰ ਬਾਟਮ ਲਗਾ ਸਕਦੇ ਹੋ, ਆਫ ਵਾਈਟ ਲਗਾ ਸਕਦੇ ਹੋ, ਜਿਹੜੀ ਵੀ ਲਗਾ ਸਕਦੇ ਹੋ। ਕੱਟ ਪੀਸਾਂ ਦੇ ਵਿੱਚੋਂ ਮਿਲ ਗਈ ਜੀ, ਉਹ 'ਚ ਲਗਾਵਾਂਗੇ। ਜੇ ਤੁਸੀਂ ਵਧੀਆ ਵਾਲੀ ਲਗਵਾਉਣਾ ਚਾਹੁੰਦੇ ਹੋ, ਕਿਉਂਕਿ ਸ਼ਰਟਾਂ ਇਹ ਵਧੀਆ ਹੀ ਨੇਗੀਆਂ, ਵਧੀਆ ਵਾਲੀਆਂ ਸ਼ਰਟਾਂ ਨੇ, ਤਾਂ ਸਿਰਫ ਕੱਟ ਪੀਸਾਂ 'ਚ ਮਿਲ ਰਹੀਆਂ ਨੇ ਤੁਹਾਨੂੰ। ਬਿਲਕੁਲ 100% ਗਰੰਟਡ ਚੀਜ਼ ਹੈਗੀ ਇਹ। ਲਓ ਜੀ, ਇਹ ਮੌ ਸ਼ੇਡ ਦੇ ਵਿੱਚ ਆ ਗਿਆ। ਇਹ ਨਵਾਂ ਸ਼ੇਡ ਆਇਆ ਹੈਗਾ। 280 ਦੀ ਸ਼ਰਟ ਹੈ। ਇੱਕ 2.5 ਮੀਟਰ ਦੀ ਬਹੁਤ ਸੋਹਣੀ, ਬਹੁਤ ਸੋਹਣਾ ਸ਼ੇਡ ਹੈਗਾ, 2.5 ਮੀਟਰ ਦੀ ਸ਼ਰਟ ਆਈ ਹੈ ਜੀ। ਤੇ ਇੱਕ 210 ਦੀ ਸ਼ਰਟ ਹੈ। ਇਹਦੇ ਵਿੱਚ ਇੱਕ ਪੀਸ ਹੋਰ ਹੈਗਾ, ਇੱਕ 210 ਦਾ ਇਹਦੇ ਵਿੱਚ, ਇੱਕ 140 ਦਾ ਹੈਗਾ ਜੀ, ਇੱਕ 240 ਦਾ ਹੈਗਾ, ਇੱਕ 210 ਦਾ ਹੈਗਾ, ਇੱਕ 140 ਦਾ ਹੈਗਾ। ਜਿਵੇਂ 3, 3.5 ਮੀਟਰ ਇਹ ਹੋ ਗਿਆ ਤੇ ਅੱਧਾ ਕੁ ਮੀਟਰ ਦਾ ਪੀਸ ਇਹ ਹੋ ਗਿਆ, 4 ਮੀਟਰ ਹੀ ਹੋ ਗਿਆ ਜੀ ਪੂਰਾ ਇਹ ਪੀਸ। 4 ਮੀਟਰ ਵਾਂਗੂ ਹੀ ਇਹ ਪੀਸ ਬਣ ਗਿਆ ਜੀ। ਤੁਸੀਂ ਕਿਉਂਕਿ ਭੈਣਾਂ ਤਾਂ ਘਰੇ ਬਣਾਉਂਦੀਆਂ ਨੇ, ਬਣਾ ਲੈਂਦੀਆਂ ਨੇਗੀਆਂ ਸੂਟ। 4 ਮੀਟਰ ਦਾ ਬਹੁਤ ਹੀ ਸਸਤਾ ਸੂਟ ਪੈ ਜਾਂਦਾ ਜੀ ਤੁਹਾਨੂੰ, ਵਧੀਆ ਵਾਲਾ ਸੂਟ ਹੈ ਜਿਹੜਾ ਐਨ ਵਧੀਆ ਬਾਹਰ ਅੰਦਰ ਜਾਣ ਵਾਲਾ ਸੂਟ, ਜਿਹੜਾ ਵਧੀਆ ਸੂਟ ਬਣਦਾ ਜੀ। ਲਓ ਜੀ, ਇਹ 360 ਦਾ ਹੈਗਾ, ਬਹੁਤ ਸੋਹਣਾ ਪਿਸਤਾ ਜਿਹਾ ਸ਼ੇਡ ਹੈਗਾ। ਤੇ ਇੱਕ ਕਰੀਮ ਸ਼ੇਡ ਦੇ ਵਿੱਚ ਆ ਗਈ ਆਪਣੇ ਕੋਲੇ 240 ਦੀ ਸ਼ਰਟ ਪੀਸ। ਜਿਹੜੇ ਜਿਹੜੇ ਕਲਰ ਹੈਗੇ ਨੇ ਮੈਂ ਤੁਹਾਨੂੰ ਦਿਖਾਈ ਜਾਂਦੀ ਹੈਗੀ ਤੇ ਤੁਸੀਂ ਨਾਲ ਦੀ ਨਾਲ ਸਿਲੈਕਟ ਕਰੀ ਚੱਲਿਓ। ਇੱਕ ਇਹ ਬੜਾ ਪਿਆਰਾ ਜਿਹਾ ਕਰੀਮ ਦੇ ਵਿੱਚ ਐ ਫਲਾਰ ਵਾਲਾ ਆ ਗਿਆ। ਇੱਕ 180 ਦਾ ਪੀਸ ਹੈ। ਇਹਦੇ ਵਿੱਚ ਸ਼ਾਇਦ 180 ਦਾ ਹੋਰ ਹੈਗਾ ਹੈਗਾ, ਮੈਂ ਦਿਖਾ ਦੂੰਗੀ ਪਰਸੋਂ ਨੂੰ। ਇੱਧਰ ਉੱਧਰ ਜੇ ਹੋ ਗਏ, ਇਕੱਲੇ ਜਣੇ ਕਰਕੇ ਨਾ ਸੈਟਿੰਗ ਨਹੀਂ ਆ ਰਹੀ ਕੰਮ ਦੀ। ਇਹ ਮਾਊਸ, ਇਹ ਅਲੱਗ-ਅਲੱਗ ਨੇ, ਪ੍ਰਿੰਟ ਸੇਮ ਹੈ। ਇਹ ਮਾਊਸ ਸ਼ੇਡ ਦੇ ਵਿੱਚ ਹੈਗਾ। ਇੱਕ 180 ਦਾ, ਇੱਕ 140 ਦਾ, ਇੱਕ 240 ਦਾ। ਪ੍ਰੋਪਰ ਸੂਟ ਬਣਦਾ ਜੀ ਇਹ ਮਾਊਸ ਸ਼ੇਡ ਦੇ ਵਿੱਚ, ਬਹੁਤ ਸੋਹਣਾ ਹੈਗਾ।
ਤੇ ਉਸ ਤੋਂ ਬਾਅਦ ਆ ਗਿਆ ਜੀ ਇੱਕ ਇਹ ਅਨੀਅਨ ਜਿਹਾ, ਬਹੁਤ ਹੀ ਪਿਆਰਾ ਜਿਹਾ ਪਰਪਲ ਅਨੀਅਨ ਇੱਦਾਂ ਦਾ ਸ਼ੇਡ ਹੈਗਾ ਇਹ, 2 ਮੀਟਰ ਦਾ। ਤੇ ਇੱਕ ਇਹ ਵਾਲਾ ਸ਼ੇਡ ਆ ਗਿਆ 280 ਦਾ। ਤੇ ਇੱਕ ਆ ਗਿਆ ਜੀ 3.25 ਮੀਟਰ ਦਾ, 330 ਦਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਉਸ ਤੋਂ ਬਾਅਦ ਬਲੈਕ ਐਂਡ ਵਾਈਟ ਦਾ ਆ ਗਿਆ ਇੱਕ 3.5 ਮੀਟਰ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਭੈਣਾਂ ਦੀ ਇਹਦੀ ਬਹੁਤ ਮੈਸੇਜ ਆਏ ਸੀ, ਇਹ ਹੁਣ ਦੁਬਾਰਾ ਆ ਗਿਆ ਜੀ, 460 ਦਾ ਹੀ ਦੁਬਾਰਾ ਆ ਗਿਆ ਇਹ। ਜਿਹੜੀ ਭੈਣ ਨੇ ਲੈਣਾ ਫਟਾਫਟ ਮੈਸੇਜ ਕਰੋ। ਇਹ ਪਹਿਲਾਂ ਵਾਲਿਆਂ ਚੋਂ ਹੀ ਰਹਿ ਰਿਹਾ 5 ਮੀਟਰ ਦਾ। ਤੇ ਉਸ ਤੋਂ ਬਾਅਦ ਆ ਗਿਆ ਜੀ 260 ਦਾ, ਬਹੁਤ ਸੋਹਣਾ ਜਿਹਾ ਪਰਪਲ ਜਿਹਾ ਸ਼ੇਡ ਹੈ, ਲਾਈਟ ਜਿਹਾ ਪਰਪਲ ਮੂਵ ਜਿਹਾ ਸ਼ੇਡ ਹੈਗਾ। ਤੇ ਇੱਕ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ ਵਾਈਨ ਜਿਹਾ ਪਰਪਲ। 1.5 ਮੀਟਰ ਦੇ ਦੋ ਪੀਸ ਨੇ ਜੀ, ਸ਼ਰਟ ਬਣ ਜੂਗੀ। 1.5 ਮੀਟਰ ਦਾ ਹੀ ਇਹ ਹੈ, ਪੂਰਾ 1.5 ਮੀਟਰ ਦਾ ਹੀ ਇਹ, 3 ਮੀਟਰ ਹੈ ਜੀ ਇਹ, ਸ਼ਰਟ ਬਣ ਜੂਗੀ ਪ੍ਰੋਪਰ ਤੁਹਾਡੀ, ਬਹੁਤ ਸੋਹਣੀ। ਇੱਕ ਮਹਿੰਦੀ ਸ਼ੇਡ 'ਚ ਆ ਗਿਆ ਜੀ ਇਹ, ਇੱਕ 190 ਦਾ ਆ ਗਿਆ, ਇੱਕ 1 ਮੀਟਰ ਦਾ ਆ ਗਿਆ ਜੀ ਇਹ। ਦੋ ਪੀਸ ਆ ਗਏ ਇਹਦੇ ਵਿੱਚ, 290 ਬਣ ਗਏ ਜੀ। ਇਹ ਵੀ ਸ਼ਰਟ ਪੀਸ ਹੈਗਾ। ਬਲੈਕ ਦੇ ਵਿੱਚ ਆ ਗਿਆ ਜੀ ਇੱਕ ਬਹੁਤ ਸੋਹਣਾ, ਬਲੈਕ 'ਚ ਮੰਗਦੀਆਂ ਸੀ ਭੈਣਾਂ, ਬਲੈਕ 'ਚ ਹੋਵੇ ਜੀ। ਇਹ 1 ਮੀਟਰ ਦਾ ਪੀਸ ਹੈ, ਇਹ 160 ਦਾ ਪੀਸ ਹੈ। ਜਿਵੇਂ 260 ਹੋ ਗਿਆ ਤੇ 2 ਮੀਟਰ ਹੋ ਗਿਆ, ਇਹ 460 ਹੋ ਗਿਆ ਜੀ, ਪੂਰਾ ਸੂਟ ਹੀ ਬਣ ਗਿਆ। ਬਹੁਤ ਸੋਹਣਾ ਪ੍ਰਿੰਟ ਹੈਗਾ ਇਹਦਾ ਵੀ। ਇਹ 160 ਦਾ, ਮੇ ਵੀ ਇਹਦੇ ਨਾਲ ਦਾ ਨਾ ਇੱਕ ਪੀਸ ਹੋਰ ਨਿਕਲੂਗਾ ਆਪਣਾ, ਪਰ ਮੈਨੂੰ ਹਜੇ ਥੋੜ੍ਹਾ ਜਿਹਾ ਜਿੰਨੇ ਕੁ ਹੋਏ ਸੈਟਿੰਗ ਮੈਂ ਕਰਕੇ ਦਿਖਾਤੀ, ਕਿਉਂਕਿ ਮੈਨੂੰ ਮੈਸੇਜ ਬਾਹਲੇ ਆ ਰਹੇ ਸੀਗੇ ਭੈਣਾਂ ਦੇ ਜੀ ਹੋਰ ਦਿਖਾ ਦਿਓ, ਹੋਰ ਦਿਖਾ ਦਿਓ। ਜਿੰਨੇ ਕੁ ਮੇਰੇ ਤੋਂ ਸੈਟਿੰਗ ਹੁੰਦੀ ਹੈਗੀ ਹੈ ਨਾ, ਕਿਉਂਕਿ ਸਾਰਾ ਦੇਖਣਾ ਪੈਂਦਾ, ਡਿਫੈਕਟ ਵੀ ਦੇਖਣਾ ਪੈਂਦਾ, ਇਹਨਾਂ ਨੂੰ ਮਿਣਨਾ ਵੀ ਪੈਂਦਾ ਹੈਗਾ। ਬਾਕੀ ਕੱਪੜਾ ਵੱਧ ਹੀ ਨਿਕਲੂਗਾ, ਕਿਉਂਕਿ ਇਹਨਾਂ 'ਚ ਸਾਰਿਆਂ 'ਚ ਸਿੰਥੈਟਿਕ ਕਰਕੇ ਬਲਣਾ, ਕਾਟਨ ਦਾ ਤਾਂ ਦੇਖ ਸਿੱਧਮ ਸਿੱਧਾ ਜਿਹਾ ਹੁੰਦਾ ਹੈਗਾ ਕੱਪੜਾ। ਤੇ ਮੈਂ ਤਾਂ ਖੁੱਲ੍ਹੇ ਖੁੱਲ੍ਹੇ ਜਿਹੇ ਮਿਣੇ ਨੇਗੇ ਇਹ, ਮੈਂ ਖੁਦ ਆਪ ਹੀ ਇਹਨਾਂ ਦੀ ਸਾਰਿਆਂ ਦੀ ਮੇਜ਼ਰਮੈਂਟ ਕੀਤਾ ਹੈਗਾ। 295 ਦਾ, 1-2 ਇੰਚ ਉੱਤੇ ਹੀ ਆਊਗਾ ਜੀ ਸਾਰਿਆਂ 'ਚੋਂ। ਇਹ ਇੱਕ 190 ਦਾ ਆ ਗਿਆ, ਇੱਕ 2 ਮੀਟਰ ਦਾ ਆ ਗਿਆ, 390 ਬਣ ਗਿਆ। ਭੈਣਾਂ ਬਣਾ ਲੈਂਦੀਆਂ ਨੇ ਆਰਾਮ ਨਾਲ ਲੈਸ ਵਗੈਰਾ ਲਗਾ ਕੇ 4 ਮੀਟਰ ਦਾ ਸੂਟ ਤਾਂ। ਉਸ ਤੋਂ ਬਾਅਦ ਇੱਕ ਸ਼ੇਡ ਇਹ ਆ ਗਿਆ ਜੀ 3 ਮੀਟਰ ਦਾ। ਤੇ ਇੱਕ ਬਹੁਤ ਹੀ ਪਿਆਰਾ ਜਿਹਾ ਸ਼ੇਡ ਇਹ ਆ ਗਿਆ, ਬਹੁਤ ਸੋਹਣਾ ਸ਼ੇਡ ਹੈ ਇਹ ਵੀ, 330 ਦਾ। ਤੇ ਇੱਕ ਆ ਗਿਆ ਜੀ ਇਹ 280 ਦਾ ਤੇ ਇੱਕ 260 ਦਾ। ਇਹ ਸਾਰੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ।